ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਆਕਲੀਆ ਕਲਾਂ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ। ਜਿਹੜਾ ਬਾਈ ਦਾ ਪਿੰਡ ਆ, ਜਦੋਂ ਜੈਤੋ ਤੋਂ ਆਪਾਂ ਗੋਨਿਆਣੇ ਨੂੰ ਜਾਂਦੇ ਆ ਤੇ ਉਸ ਰਾਹ ਤੇ ਰਹਿ ਜਾਂਦਾ ਗਾ, ਯਾਨੀ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆ, ਇਦੂੰ ਗਾਂਹ ਫਰੀਦਕੋਟ ਚੱਲ ਪੈਂਦਾ ਜੀ। ਘਰੇਲੂ ਬਾਈ ਦੇ ਪਸ਼ੂ ਆ ਜੀ, ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਜੀ, ਪਿੰਡ ਆਕਲੀਆ ਕਲਾਂ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ?
9465988214 ਜੀ।
ਠੀਕ ਆ ਬਾਈ, ਤੇ ਘਰ ਦੀ ਗਾਂ ਹੀ ਆ ਜੀ?
ਹਾਂਜੀ, ਆਪਣੇ ਘਰ ਦੀ।
ਠੀਕ ਆ, ਸੂਆ ਬਾਈ ਕਿੰਨਵਾਂ ਸੂਈ ਪਈ?
ਇਹ ਪਹਿਲੇ ਹੈ ਜੀ, ਦੂਜੇ ਵਾਸਤੇ ਗੱਭਣ।
ਦੂਜੇ ਵਾਸਤੇ ਗੱਭਣ, ਕਿੰਨੇ ਟਾਈਮ ਦੀ ਗੱਭਣ?
7.5 ਮਹੀਨੇ ਦੀ।
ਠੀਕ ਆ ਬਾਈ, ਤੇ ਦੁੱਧ ਕਿੰਨਾ ਜੀ?
ਦੁੱਧ ਹੈਗਾ ਜੀ 6 ਲੀਟਰ।
6 ਲੀਟਰ ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਕੋਈ ਥਣਾਂ ਦਾ ਭੂਰ ਛਿੱਟਾ ਜੀ?
ਨਾ, ਕੋਈ ਨਹੀਂ ਜੀ, ਚੈੱਕ ਕਰਕੇ ਲੈ ਜਾਣਾ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੋਹਣੀ ਜਰਸੀ, ਬਾਈ ਕਹਿੰਦਾ ਪਹਿਲੇ ਸੂਏ ਸੂਈ ਹੋਈ ਆ, ਦੂਜੇ ਸੂਏ ਵਾਸਤੇ 7.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਸੋਹਣੀ ਫੇਸ ਕੁਆਲਿਟੀ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਦੁੱਧ ਹੈਗਾ 13-14 ਲੀਟਰ ਸੀਗਾ।
ਠੀਕ ਆ ਜੀ, ਬਾਕੀ ਰੰਗ ਪ੍ਰਿੰਟ ਦੀ ਵੀ ਚੰਗੀ ਆ, ਓਰੀਜਨਲ ਪੰਜਾਬ ਵਾਲੀ ਕਾਲੀ ਜਰਸੀ ਜੀ, ਕੱਦ ਵਜਨ ਦੀ ਫੁੱਲ ਚੰਗੀ ਆ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਜਿਹੜਾ ਨੈਟ ਦੁੱਧ ਆ ਉਹ 6 ਕਿਲੋ ਤਿਆਰ ਆ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ 6 ਚੋ ਲਿਓ ਜੀ। ਬੈਕ ਸਾਈਡ ਤੋਂ ਥਣਾਂ ਦੇ ਸਾਈਜ਼ ਵੀ ਦਿਖਾ ਦਿੰਨਾ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ 2:44 ਮਿੰਟ ਹੋ ਗਏ ਆ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਸੀਲ ਸਲੱਗ ਪੂਰੀ ਆ ਬਾਈ?
ਹਾਂਜੀ ਹਾਂਜੀ ਬਾਈ, ਜਿਵੇਂ ਮਰਜ਼ੀ ਚੋ ਕੇ, ਜਿਵੇਂ ਮਰਜ਼ੀ ਬੰਦਾ 10 ਦਿਨ ਚੋਈ ਚੱਲੇ ਜੀ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਠੀਕ ਆ ਬਾਈ।
ਜਿਵੇਂ ਮਰਜ਼ੀ ਧਾਰਾਂ ਮਾਰ ਲਓ।
ਠੀਕ ਆ ਜੀ, ਥਣਾਂ ਦੀ ਚਵਾਈ ਦੀ ਇੱਕ ਨੰਬਰ ਆ, ਸੀਲ ਸਲੱਗ ਵੀ ਪੂਰੀ ਆ।
ਹਾਂਜੀ।
ਬਸ ਕੋਈ ਗੱਲ ਨਹੀਂ ਬਾਈ, ਰਹਿਣ ਦੋ। ਮੁੱਲ ਜੀ ਇਹਦਾ?
ਹਾਂ, ਮੁੱਲ ਇਹਦਾ 32,000 ਰੁਪਇਆ।
ਹੋ ਜੂ ਲੈਸ ਜੀ?
ਬਸ ਮਾੜਾ ਮੋਟਾ ਹੀ ਕਰਾਂਗੇ ਜੀ।
ਜਮਾਂ ਜਾਇਜ਼ ਮੁੱਲ ਆ ਜੀ, 32,000 ਰੁਪਈਆ।
ਹਾਂਜੀ।
ਮਾੜਾ ਮੋਟਾ ਬਾਈ ਕਹਿੰਦਾ ਮਾਣ ਤਾਨ ਉਹਦੇ ਚ ਜ਼ਰੂਰ ਕਰ ਦਾਂਗੇ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।